ਮੀਤ ਅਨਮੋਲ ਦੀ Osho ਦੇ ਪ੍ਰਵਚਨਾਂ ਚੋਂ ਸੰਕਲਿਤ ਬੋਧ ਕਥਾਵਾਂ ਤੇ ਆਧਾਰਿਤ ਪੁਸਤਕ ਕੈਸਾ ਮਰਨਾ ਹੋਏ ਵਿੱਚੋਂ ਰਚਨਾ ਥਾਮਸ ਐਡਵਰਡ ਲਾਰੈਂਸ ਤੇ ਅਰਬ ਦੇ ਲੋਕ। ਇੱਕ ਆਦਮੀ ਸੀ, ਇੱਕ ਬਹੁਤ ਹੀ ਅਨੋਖਾ ਆਦਮੀ, ਲਾਰੈਂਸ, ਥਾਮਸ ਐਡਵਰਡ ਲਾਰੈਂਸ। ਉਹ ਬਹੁਤ ਸਾਲਾਂ ਤੱਕ ਅਰਬ ਵਿੱਚ ਆ ਕੇ ਰਿਹਾ। ਅਰਬ ਦੀ ਕ੍ਰਾਂਤੀ ਵਿੱਚ ਉਸਨੇ ਹਿੱਸਾ ਲਿਆ ਤੇ ਹੌਲੀ-ਹੌਲੀ ਅਰਬ ਲੋਕਾਂ ਨਾਲ ਉਸਦਾ ਇੰਨਾ ਪਿਆਰ ਹੋ ਗਿਆ ਕਿ ਉਹ ਲਗਭਗ ਅਰਬੀ ਹੀ ਹੋ ਗਿਆ। ਫਿਰ ਉਹ ਆਪਣੇ ਕੁਝ ਅਰਬੀ ਦੋਸਤਾਂ ਨੂੰ ਪੈਰਿਸ ਲੈ ਕੇ ਗਿਆ ਘੁਮਾਉਣ ਲਈ। ਪੈਰਿਸ ਵਿੱਚ ਇੱਕ ਵੱਡਾ ਮੇਲਾ ਲੱਗਿਆ ਹੋਇਆ ਸੀ ਤਾਂ ਉਸਨੇ ਕਿਹਾ ਕਿ ਆਓ ਤੁਹਾਨੂੰ ਪੈਰਿਸ ਦਿਖਾ ਲਿਆਵਾਂ। ਇੱਕ ਵੱਡੇ ਹੋਟਲ ਵਿੱਚ ਠਹਿਰਾਇਆ, ਉਹਨਾਂ ਨੂੰ ਪੈਰਿਸ ਘੁਮਾਇਆ, ਆਈਫਲ ਟਾਵਰ ਦਿਖਾਇਆ, ਅਜਾਇਬ ਘਰ ਦਿਖਾਏ, ਸਾਰੀਆਂ ਵੱਡੀਆਂ ਵੱਡੀਆਂ ਚੀਜ਼ਾਂ ਦਿਖਾਈਆਂ। ਪਰ ਉਹਨਾਂ ਅਰਬ ਬੰਦਿਆਂ ਨੂੰ ਕਿਸੇ ਵੀ ਚੀਜ਼ ਵਿੱਚ ਕੋਈ ਰੁਚੀ ਨਹੀਂ ਸੀ। ਉਹਨਾਂ ਨੂੰ ਰਸ ਇੱਕ ਅਜੀਬ ਚੀਜ਼ ਵਿੱਚ ਸੀ ਜਿਸ ਬਾਰੇ ਤੁਸੀਂ ਕਲਪਨਾ ਵੀ ਨਹੀਂ ਕਰ ਸਕਦੇ। ਉਹ ਲੂਵਰ ਅਜਾਇਬ ਘਰ ਵਿੱਚ ਕਹਿ ਰਹੇ ਹੁੰਦੇ ਕਿ ਜਲਦੀ ਹੋਟਲ ਵਾਪਸ ਚੱਲੋ। ਮੇਲਾ ਦਿਖਾਉਣ ਲੈ ਗਿਆ, ਪ੍ਰਦਰਸ਼ਨੀ ਦਿਖਾਈ, ਉੱਥੇ ਵੱਡੀਆਂ ਵੱਡੀਆਂ ਚੀਜ਼ਾਂ ਸਨ, ਆਈਫਲ ਟਾਵਰ ਦਿਖਾਇਆ, ਪਰ ਉਹ ਹਰ ਜਗ੍ਹਾ ਕਹਿੰਦੇ ਸਨ ਜਲਦੀ ਵਾਪਸ ਚੱਲੋ ਤੇ ਜਲਦੀ ਨਾਲ ਜਾ ਕੇ ਬਾਥਰੂਮ ਵਿੱਚ ਵੜ ਜਾਂਦੇ। ਉਹ ਹੈਰਾਨ ਹੁੰਦਾ ਕਿ ਆਖਰ ਮਾਮਲਾ ਕੀ ਹੈ। ਪਤਾ ਚੱਲਿਆ ਕਿ ਮਾਮਲਾ ਇਹ ਸੀ ਕਿ ਉਹਨਾਂ ਲਈ ਸਭ ਤੋਂ ਚਮਤਕਾਰੀ ਚੀਜ਼ ਸੀ ਨਲ ਦੀ ਟੂਟੀ। ਮਾਰੂਥਲ ਵਿੱਚ, ਰੇਗਿਸਤਾਨ ਵਿੱਚ ਰਹਿਣ ਵਾਲੇ ਲੋਕ ਸਨ। ਉਹਨਾਂ ਲਈ ਇੰਨਾ ਵੱਡਾ ਚਮਤਕਾਰ ਸੀ ਇਹ ਕਿ ਟੂਟੀ ਖੋਲ੍ਹੋ ਤੇ ਪਾਣੀ ਬਾਹਰ। ਉਹਨਾਂ ਲਈ ਬਾਥਰੂਮ ਇੱਕ ਬਹੁਤ ਵੱਡਾ ਚਮਤਕਾਰ ਸੀ, ਇਹ ਵੀ ਕਿਉਂਕਿ ਉਹਨਾਂ ਨੂੰ ਪਾਣੀ ਦੀ ਬਹੁਤ ਕਿੱਲਤ ਸੀ ਤੇ ਇੱਥੇ ਉਹ ਸਮਝ ਨਹੀਂ ਸਕੇ ਕਿ ਇਹ ਹੋਇਆ ਕੀ ਹੈ, ਕਿਵੇਂ, ਆਖਰ ਇਹ ਹੁੰਦਾ ਕਿਵੇਂ ਹੈ। ਉਹ ਤੇ ਬਾਰ-ਬਾਰ ਦਿਨ ਵਿੱਚ 20 ਵਾਰ ਬਾਥਰੂਮ ਦੇ ਅੰਦਰ ਜਾਂਦੇ ਤੇ ਟੂਟੀ ਖੋਲ੍ਹਦੇ ਤੇ ਵੇਖਦੇ ਕਿ ਫਿਰ ਪਾਣੀ ਡਿੱਗ ਰਿਹਾ। ਕਮਾਲ ਹੈ। ਜਿਸ ਦਿਨ ਜਾਣ ਦਾ ਵਕਤ ਆਇਆ, ਸਾਰਿਆਂ ਵਾਪਸ ਮੁੜਨਾ ਸੀ। ਕਾਰ ਬਾਹਰ ਆ ਗਈ, ਸਮਾਨ ਰੱਖ ਦਿੱਤਾ ਗਿਆ, ਪਰ ਸਾਰੇ ਅਰਬ ਇੱਕਦਮ ਗਾਇਬ ਹੋ ਗਏ। ਤਾਂ ਉਸਨੇ ਲੱਭਿਆ, ਵੇਟਰਾਂ ਤੋਂ ਲੱਭਾਇਆ ਕਿ ਉਹ ਕਿੱਥੇ ਗਏ। ਮੈਨੇਜਰ ਨੂੰ ਪੁੱਛਿਆ ਕਿ ਉਹਦੇ ਸਾਥੀ ਕਿੱਥੇ ਗਏ, ਹੁਣੇ ਇੱਥੇ ਸਨ, ਪਤਾ ਨਹੀਂ ਕਿਤੇ ਬਾਹਰ ਤਾਂ ਨਹੀਂ ਚਲੇ ਗਏ। ਹੋਟਲ ਦੇ ਆਸ-ਪਾਸ ਲੱਭਿਆ ਕਿਤੇ ਭਟਕ ਨਾ ਜਾਣ, ਇੱਥੋਂ ਦੀ ਭਾਸ਼ਾ ਵੀ ਨਹੀਂ ਜਾਣਦੇ, ਪਰ ਉਹ ਕਿਤੇ ਵੀ ਨਾ ਮਿਲੇ। ਫਿਰ ਉਸ ਨੂੰ ਖਿਆਲ ਆਇਆ ਕਿ ਕਿਤੇ ਉਹ ਬਾਥਰੂਮ ਵਿੱਚ ਨਾ ਗਏ ਹੋਣ, ਜਾਣ ਦਾ ਵਕਤ ਹੈ। ਉਹ ਗਿਆ, ਅੰਦਰ ਜਾ ਕੇ ਵੇਖਿਆ ਤਾਂ ਸਾਰੇ ਆਪੋ ਆਪਣੇ ਬਾਥਰੂਮਾਂ ਵਿਚਲੀ ਟੂਟੀ ਨੂੰ ਕੱਢਣ ਦੀ ਕੋਸ਼ਿਸ਼ ਕਰ ਰਹੇ ਸਨ। ਤਾਂ ਉਸਨੇ ਪੁੱਛਿਆ ਕਿ ਤੁਸੀਂ ਇਹ ਕੀ ਕਰ ਰਹੇ ਹੋ?
ਤਾਂ ਉਹਨਾਂ ਕਿਹਾ, ਇਹਨਾਂ ਟੂਟੀਆਂ ਨੂੰ ਅਸੀਂ ਘਰ ਲੈ ਜਾਣਾ ਚਾਹੁੰਦੇ ਹਾਂ, ਇਹ ਬਹੁਤ ਅਦਭੁਤ ਹਨ, ਬਸ ਖੋਲ੍ਹੋ ਤੇ ਪਾਣੀ ਨਿਕਲਣ ਲੱਗਦਾ ਹੈ। ਉਸਨੇ ਕਿਹਾ ਕਿ ਭੋਲੇ ਦੋਸਤੋ, ਟੂਟੀ ਲੈ ਕੇ ਜਾਣ ਨਾਲ ਕੁਝ ਨਹੀਂ ਹੋਵੇਗਾ, ਕਿਉਂਕਿ ਟੂਟੀ ਦੇ ਪਿੱਛੇ ਇੱਕ ਵੱਡਾ ਜਾਲ ਹੈ ਤੇ ਪਾਣੀ ਦਾ ਇੱਕ ਵੱਡਾ ਭੰਡਾਰ ਹੈ ਪਿੱਛੇ। ਉੱਥੋਂ ਤੇ ਇੱਥੋਂ ਤੱਕ ਨਾਲੀਆਂ ਪਈਆਂ ਹਨ, ਉਹਨਾਂ ਵਿੱਚੋਂ ਪਾਣੀ ਆ ਰਿਹਾ ਹੈ, ਟੂਟੀ ਦਾ ਕੋਈ ਚਮਤਕਾਰ ਨਹੀਂ ਹੈ। ਅਤੇ ਉਹ ਵਿਚਾਰੇ ਇਹੀ ਸੋਚਦੇ ਸਨ ਕਿ ਇੰਨੀ ਕੁ ਟੂਟੀ ਹੈ, ਇਸ ਨੂੰ ਖੋਲ੍ਹ ਕੇ ਘਰ ਲੈ ਚੱਲੀਏ, ਅਰਬ ਵਿੱਚ ਮਜ਼ਾ ਆ ਜਾਵੇਗਾ, ਜਿਹੜਾ ਵੀ ਵੇਖੇਗਾ ਉਹੀ ਚਮਤਕ੍ਰਿਤ ਹੋਵੇਗਾ, ਖੋਲ੍ਹੀ ਟੂਟੀ ਤੇ ਪਾਣੀ ਨਿਕਲ ਆਵੇਗਾ। ਇਹ ਜੋ ਸ਼ਾਸਤਰ ਹਨ, ਗ੍ਰੰਥ ਹਨ, ਸਿਰਫ ਟੂਟੀਆਂ ਹਨ, ਉਹਨਾਂ ਪਿੱਛੇ ਇੱਕ ਵੱਡਾ ਜਾਲ ਹੈ। ਧਰਮ ਗ੍ਰੰਥਾਂ ਦੀ ਟੂਟੀ ਖੋਲ੍ਹਣ ਨਾਲ ਕੋਈ ਗਿਆਨ ਬਾਹਰ ਨਹੀਂ ਨਿਕਲ ਆਵੇਗਾ, ਉਸ ਦੇ ਪਿੱਛੇ ਇੱਕ ਵੱਡਾ ਜਾਲ ਹੈ। ਕ੍ਰਿਸ਼ਨ ਦੀ ਗੀਤਾ ਸਿਰਫ ਇੱਕ ਟੂਟੀ ਹੈ, ਪਿੱਛੇ ਕ੍ਰਿਸ਼ਨ ਦੇ ਵਿਚਾਰਾਂ ਦਾ ਇੱਕ ਵੱਡਾ ਜਾਲ, ਇੱਕ ਵੱਡਾ ਭੰਡਾਰ ਹੈ। ਤੁਸੀਂ ਉਹੀ ਗਲਤੀ ਕਰ ਰਹੇ ਹੋ ਜੋ ਅਰਬ ਨਾ ਸਮਝੀ ਵਿੱਚ ਕਰ ਰਹੇ ਸਨ। ਖਾਲੀ ਟੂਟੀਆਂ ਨੂੰ ਦਬਾਉਣ ਨਾਲ ਕੁਝ ਨਹੀਂ ਹੋਵੇਗਾ। ਸ਼ਾਸਤਰ ਸਿਰਫ ਟੂਟੀਆਂ ਹਨ, ਉਹਨਾਂ ਚੋਂ ਕੁਝ ਨਹੀਂ ਨਿਕਲ ਸਕਦਾ ਜੇਕਰ ਉਹ ਪਿੱਛੇ ਕਿਸੇ ਭੰਡਾਰ ਨਾਲ ਨਹੀਂ ਜੁੜੇ। ਉਹਨਾਂ ਪਿੱਛੇ ਇੱਕ ਵੱਡਾ ਜਾਲ ਹੈ, ਤੁਹਾਨੂੰ ਉਸ ਦੇ ਪਿੱਛੇ ਵੱਡੇ ਜਾਲ ਨੂੰ ਸਮਝਣਾ ਹੋਵੇਗਾ, ਮੁੱਖ ਜਲ ਸਰੋਤ ਤੱਕ ਪਹੁੰਚਣਾ ਹੋਵੇਗਾ, ਤਾਂ ਤੁਸੀਂ ਵੀ ਧਰਮ ਗ੍ਰੰਥ ਬਣ ਜਾਓਗੇ। ਫਿਰ ਤੁਸੀਂ ਜੋ ਬੋਲੋਗੇ ਉਹ ਧਰਮ ਗ੍ਰੰਥ ਬਣ ਜਾਵੇਗਾ। ਪਰ ਉਸ ਪਿਛਲਾ ਭੰਡਾਰ ਜਲ ਸਰੋਤ ਪਰਮਾਤਮਾ ਦਾ ਸੱਚ ਦਾ ਜਿੱਥੇ ਹੈ ਤੱਕ ਪਹੁੰਚਣਾ ਹੋਵੇਗਾ। ਕੱਲੀ ਟੂਟੀ ਪੁੱਟ ਕੇ ਚੁੱਕੀ ਫਿਰਨ ਨਾਲ ਕੁਝ ਵੀ ਨਹੀਂ ਹੋ ਸਕਦਾ। ਟੂਟੀਆਂ ਵਿਕ ਰਹੀਆਂ ਹਨ, ਮੁਫਤ ਵਿੱਚ ਮਿਲ ਰਹੀਆਂ ਹਨ। ਗੀਤਾ ਪ੍ਰੈਸ ਗੋਰਖਪੁਰ ਟੂਟੀਆਂ ਛਾਪਦਾ ਹੈ, ਉਸ ਨੂੰ ਆਪਣੇ ਘਰ ਵਿੱਚ ਰੱਖ ਲਵੋ, 150 ਰੁਪਏ ਵਿੱਚ ਲਵੋ, ਖੋਲ੍ਹੀ ਟੂਟੀ ਤੇ ਗਿਆਨ ਦੀ ਧਾਰਾ ਵਹਿਣ ਲੱਗੇਗੀ। ਨਹੀਂ, ਟੂਟੀਆਂ ਨਾਲ ਕੁਝ ਵੀ ਨਹੀਂ ਹੋ ਸਕਦਾ। ਮੂਲ ਵਿੱਚ ਤੁਹਾਨੂੰ ਗ੍ਰੰਥ ਨਹੀਂ, ਗਿਆਨ ਨਹੀਂ ਚਾਹੀਦੀ ਹੈ, ਜਾਣਨ ਦੀ ਯੋਗਤਾ। ਯੋਗਤਾ ਇਹ ਸਮਝਣ ਦੀ ਕਿ ਟੂਟੀ ਕਿਵੇਂ ਕੰਮ ਕਰਦੀ ਹੈ। ਸ਼ਮਤਾ ਸਮਰੱਥਾ ਇਸ ਗੱਲ ਤੋਂ ਜਾਣੂ ਹੋਣ ਦੀ ਕਿ ਮਹੱਤਤਾ ਟੂਟੀ ਦੀ ਨਹੀਂ, ਉਸ ਪਿਛਲੇ ਜਲ ਭੰਡਾਰ ਦੀ ਹੈ। ਧੰਨਵਾਦ।